ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਵਾਸਤੇ ਇੱਕ ਨਵਾਂ ਨੀਡਲ ਵਰਕ ਲੈ ਕੇ ਆਈ ਹਾਂ ਕਿ ਜਿਹੜਾ ਅਸੀਂ ਤੁਹਾਨੂੰ ਅੱਜ ਨਵਾਂ ਸਿਖਾਵਾਂਗੇ ਕੁਝ। ਇਹ ਮੈਂ ਲੈ ਕੇ ਆਈ ਹਾਂ ਜੀ ਐਂਕਰ ਥ੍ਰੈਡ ਦੇ ਨਾਲ, ਤੇ ਮੈਂ ਪਹਿਲਾਂ ਵੀ ਤੁਹਾਨੂੰ ਨੀਡਲ ਵਰਕ ਦੱਸੇ ਹੋਏ ਆ, ਤੇ ਤੁਸੀਂ ਕੋਸ਼ਿਸ਼ ਕੀਤੀ ਹੈ ਜਾਂ ਨਹੀਂ, ਤੁਸੀਂ ਦੱਸਿਆ ਨਹੀਂ, ਕਮੈਂਟ ਨਹੀਂ ਕੀਤੇ। ਬਾਕੀ ਇਹ ਵਾਲਾ ਜਿਹੜਾ ਟਾਂਕਾ ਆ, ਇਹਨੂੰ ਅਸੀਂ ਪਹਿਲਾਂ ਕਹਿੰਦੇ ਹੁੰਦੇ ਸੀਗੇ ਛੋਟੇ ਹੁੰਦੇ ਆ, ਮਤਲਬ ਜਦੋਂ ਵੀ ਹੋਸ਼ ਸੰਭਾਲੀ ਆ, ਜਦੋਂ ਕੱਢਦੇ ਹੁੰਦੇ ਸੀ ਅਸੀਂ ਮੰਮਾ ਹੁਣਾਂ ਕੋਲੋਂ ਸਿੱਖਦੇ ਸੀਗੇ ਪੱਥਰ ਟਾਂਕਾ। ਇਹਦੇ ਵੀ ਜਿਹੜੇ ਬਹੁਤ ਸੋਹਣੇ ਸੂਟ ਕੱਢ ਕੇ ਕੁੜੀਆਂ ਪਾਉਂਦੀਆਂ ਸੀ। ਬੈਕ ਸਾਈਡ ਤੋਂ ਇਦਾਂ ਦਾ ਦਿਖਦਾ ਆ ਤੇ ਫਰੰਟ ਤੋਂ ਇਦਾਂ ਦਾ ਦਿਖਦਾ ਜੀ। ਤੇ ਇਹਨੂੰ ਅਸੀਂ ਇਦਾਂ ਮਤਲਬ ਪਹਿਲਾਂ ਇਦਾਂ ਮੈਂ ਜਿਹੜਾ ਇਹਨੂੰ ਡਰਾ ਕੀਤਾ ਹੋਇਆ ਆ, ਆ ਦੇਖੋ, ਪੰਜ ਪੰਜ ਲਾਈਨਾਂ ਚਾਰ ਕਾਰਨਰਾਂ ਦੇ ਵਿੱਚ ਅਸੀਂ ਪਾ ਲਈਆਂ ਹੋਈਆਂ ਆ, ਥੋੜਾ ਥੋੜਾ ਸਪੇਸ ਦੇ ਕੇ। ਤੇ ਮੈਂ ਤੁਹਾਨੂੰ ਇੱਧਰ ਵਾਲਾ ਜਿਹੜਾ ਪੱਤੀ ਸੀ ਇੱਕ ਉਹ ਰੈਡੀ ਕਰਕੇ ਦਿਖਾਈ ਹੋਈ ਆ। ਹੁਣ ਅਸੀਂ ਤੁਹਾਡੇ ਸਾਹਮਣੇ ਦੂਸਰੀ ਇੱਧਰ ਵਾਲੀ ਪੱਤੀ ਜਿਹੜੀ ਉਹ ਰੈਡੀ ਕਰਾਂਗੇ ਕਿ ਕਿਵੇਂ ਕਰਦੇ ਆ, ਤੇ ਉਦਾਂ ਹੀ ਸੇਮ ਤੁਸੀਂ ਵੀ ਟਰਾਈ ਕਰਨਾ। ਆਪਣੇ ਘਰ ਬੈਠੇ ਤੁਸੀਂ ਨੀਡਲ ਵਰਕ ਜਿਹੜਾ ਸਿੱਖ ਸਕਦੇ ਹੋ ਬੜੀ ਆਸਾਨੀ ਦੇ ਨਾਲ, ਕਿਉਂਕਿ ਮੈਂ ਤੁਹਾਡੇ ਵਾਸਤੇ ਕੁਝ ਨਵਾਂ ਲੈ ਕੇ ਆਈ ਆ ਤੇ ਤੁਸੀਂ ਟਰਾਈ ਜ਼ਰੂਰ ਕਰਿਆ ਕਰੋ। ਸਭ ਤੋਂ ਪਹਿਲਾਂ ਅਸੀਂ ਇੱਥੇ ਰੱਖਣੀ ਹੈ ਜੀ ਸੂਈ, ਤੇ ਇੱਥੋਂ ਅਸੀਂ ਇੱਥੇ ਕੱਢਣੀ ਆ। ਇਹ ਬਹੁਤ ਹੀ ਜ਼ਿਆਦਾ ਈਜ਼ੀ ਆ, ਹਰ ਕੋਈ ਇਹਨੂੰ ਕੱਢ ਸਕਦਾ ਆ। ਆ ਦੇਖੋ, ਪੰਜ ਪੰਜ ਹੀ ਪਾਣੇ ਆ ਅਸੀਂ ਚਾਰੇ ਕਾਰਨਰਾਂ ਦੇ ਵਿੱਚ, ਤੇ ਇੱਥੋਂ ਅਸੀਂ ਇਹਨੂੰ ਹੁਣ ਇੱਥੇ ਕੱਢਾਂਗੇ। ਹੁਣ ਅਸੀਂ ਇਹਨੂੰ ਇੱਥੇ ਕੱਢ ਦੇਣਾ ਤੇ ਇਹਨੂੰ ਅਸੀਂ ਇੱਥੋਂ ਖਤਮ ਕਰਾਂਗੇ, ਇੱਥੇ ਕਾਰਨਰ ਤੇ ਨੀਚੇ ਕੱਢਾਂਗੇ ਸਾਈਡ ਤੇ। ਤੇ ਹੁਣ ਅਸੀਂ ਇਹਨੂੰ ਬਣਾਉਣਾ ਕਿਵੇਂ ਆ ਉਹ ਤੁਸੀਂ ਦੇਖਿਓ ਧਿਆਨ ਨਾਲ। ਇਹਨੂੰ ਅਸੀਂ ਨੱਪ ਕੇ ਇਹਨੂੰ ਚੱਕਣਾ, ਇਹਨੂੰ ਨੱਪਣਾ ਤੇ ਇਹਨੂੰ ਚੱਕਣਾ, ਬਸ ਇਸ ਤਰ੍ਹਾਂ ਕਰਦੇ ਜਾਵਾਂਗੇ। ਫਿਰ ਇਹਨੂੰ ਚੱਕਾਂਗੇ ਉੱਪਰ ਨੂੰ, ਇਹਨੂੰ ਨੱਪ ਕੇ ਇਹਨੂੰ ਉੱਪਰ ਨੀਚੇ ਉੱਪਰ। ਦੇਖੋ ਵਧੀਆ ਬਣਦਾ ਪਿਆ ਨਾ। ਇਸ ਤਰ੍ਹਾਂ ਹੀ ਫਿਰ ਇਹਨੂੰ ਨੀਚੇ ਉੱਪਰ ਨੀਚੇ ਉੱਪਰ ਨੀਚੇ, ਬਸ ਇੱਕ ਦੱਬਣਾ ਇੱਕ ਛੱਡਣਾ ਹੈ ਜੀ, ਦੱਬਣਾ ਇੱਕ ਚੱਕਣਾ, ਬਸ ਇਦਾਂ ਕਰੀ ਜਾਣਾ ਆ ਉੱਪਰ ਤੱਕ, ਤੇ ਬੜੀ ਆਸਾਨੀ ਦੇ ਨਾਲ ਨਿਕਲ ਜਾਂਦਾ, ਕੋਈ ਜ਼ਿਆਦਾ ਇਹਦਾ ਚੱਕਰ ਨਹੀਂ ਹੈਗਾ, ਕੋਈ ਔਖਾ ਨਹੀਂ ਹੈਗਾ ਨਾਲੇ।
ਆ ਲਓ, ਬਹੁਤ ਹੀ ਪਿਆਰਾ ਡਿਜ਼ਾਈਨ। ਇਹ ਵੀ ਬੜਾ ਉਦੋਂ ਨਾ ਸਿੰਧੀ ਟਾਂਕੇ ਵਾਂਗੂ ਬਹੁਤ ਜ਼ਿਆਦਾ ਫੇਮਸ ਹੁੰਦਾ ਸੀਗਾ ਜੀ ਪੱਥਰ ਟਾਂਕਾ। ਮਤਲਬ ਪਹਿਲੇ ਸਮਿਆਂ ਦੇ ਵਿੱਚ ਜਿਹੜੀਆਂ ਬਜ਼ੁਰਗ ਔਰਤਾਂ ਹੁੰਦੀਆਂ ਸੀ, ਉਹਨਾਂ ਨੂੰ ਕੋਈ ਵੀ ਕੰਮ ਕਰਨਾ ਕੋਈ ਔਖਾ ਨਹੀਂ ਸੀ ਲੱਗਦਾ ਹੁੰਦਾ, ਕਿਉਂਕਿ ਉਹਨਾਂ ਨੇ ਕਿਹੜਾ ਸਾਡੇ ਵਾਂਗੂ ਮੋਬਾਈਲ ਚਲਾਉਣੇ ਹੁੰਦੇ ਸੀਗੇ। ਰੋਟੀ ਪਾਣੀ ਕਰਨਾ ਆ, ਉਹ ਵੀ ਸਾਰੇ ਟੱਬਰ ਦੀਆਂ ਰੋਟੀਆਂ ਲੋਹ ਤੇ ਲਾ ਲੈਣੀਆਂ, ਜਲਦੀ ਕੰਮ ਹੋ ਜਾਂਦਾ ਸੀ। ਫਿਰ ਜਿਹੜੀਆਂ ਸਵਾਣੀਆਂ ਸੀ ਵੱਡੀਆਂ ਘਰਾਂ ਦੀਆਂ, ਉਹ ਇੱਦਾਂ ਕਰਕੇ ਕਢਾਈਆਂ ਕਰਨ ਬਹਿ ਜਾਂਦੀਆਂ ਹੁੰਦੀਆਂ ਸੀ। ਕਿਸੇ ਨੇ ਗੀਠੀਆਂ ਦੇ ਪਰਦੇ ਕੱਢ ਲਏ, ਟੀਵੀ ਦਾ ਕਵਰ ਕੱਢ ਲਿਆ, ਪੇਟੀਆਂ ਦੇ, ਟਰੰਕਾਂ ਦੇ, ਇਹ ਬੜਾ ਹੁੰਦਾ ਸੀ ਪਹਿਲਾਂ ਨਾ ਸਮਿਆਂ ਦੇ ਵਿੱਚ। ਬਸ ਇੱਦਾਂ ਹੀ ਅਸੀਂ ਇਹਨੂੰ ਇੱਦਾਂ ਕਰਦੇ ਜਾਵਾਂਗੇ ਜੀ, ਤੇ ਬਹੁਤ ਹੀ ਸਾਡਾ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੁੰਦਾ ਹੈ। ਮੈਂ ਤੁਹਾਨੂੰ ਪੂਰਾ ਚੰਗੀ ਤਰ੍ਹਾਂ ਬਣਾ ਕੇ ਕਵਰ ਕਰਕੇ ਦਿਖਾਉਂਦੀ ਹਾਂ ਜੀ। ਆਹ ਦੇਖੋ ਜੀ, ਹੁਣ ਇੱਧਰ ਵਾਲੀਆਂ ਕੰਪਲੀਟ ਹੋ ਗਈਆਂ ਨੇ, ਇੱਕ ਇੱਧਰ ਵਾਲੀ, ਇੱਕ ਇਹ ਵਾਲੀ। ਹੁਣ ਅਸੀਂ ਇਹਨਾਂ ਤਿੰਨਾਂ ਨੂੰ ਕੰਪਲੀਟ ਕਿੱਦਾਂ ਕਰਨਾ ਆ, ਆਹ ਦੇਖੋ। ਹੁਣ ਇੱਕ, ਫਿਰ ਇਹਨੂੰ ਅਸੀਂ ਚੱਕਾਂਗੇ, ਇਹਨੂੰ ਦਬਾ ਦਿੱਤਾ ਤੇ ਇਹਨੂੰ ਫਿਰ ਚੱਕ ਲਿਆ। ਹੁਣ ਅਸੀਂ ਇਹਨੂੰ ਕੱਲੀ ਨੂੰ ਚੁੱਕਣਾ ਹੈ, ਤੇ ਹੁਣ ਅਸੀਂ ਫਿਰ ਇੱਦਾਂ ਇਹਨੂੰ ਚੁੱਕਾਂਗੇ, ਦਬਾਵਾਂਗੇ, ਚੱਕਾਂਗੇ ਇੱਦਾਂ। ਆਹ ਦੇਖੋ ਜੀ, ਇਹ ਵੀ ਹੁਣ ਕੰਪਲੀਟ ਹੋ ਗਈਆਂ ਜੀ। ਤੇ ਹੁਣ ਰਹਿ ਗਈ ਸਾਡੀ ਇਹ ਵਾਲੀ ਇੱਕ। ਇਹਨੂੰ ਅਸੀਂ ਇੱਕ ਦੋ ਵਾਰੀ ਇਹਦੇ ਵਿੱਚ ਦੀ ਧਾਗਾ ਇੱਦਾਂ ਲੰਘਾ ਕੇ ਤੇ ਇਹਨੂੰ ਅਸੀਂ ਉੱਪਰੋਂ ਬੰਦ ਕਰ ਦੇਣਾ ਇਸ ਤਰ੍ਹਾਂ ਕਰਕੇ ਨਾ। ਇੱਕ ਵਾਰੀ ਲੰਘ ਗਿਆ ਹੋਇਆ, ਹੁਣ ਅਸੀਂ ਦੂਸਰੀ ਵਾਰ ਵੀ ਲੰਘਾਤਾ ਹੋਇਆ। ਮਤਲਬ ਇਹਨੂੰ ਇਕੁਅਲ ਕਰਨਾ, ਉਹਨਾਂ ਵਰਗੀ ਹੀ ਬਣਾਉਣਾ ਆ। ਤੇ ਹੁਣ ਅਸੀਂ ਇੱਥੋਂ ਨੀਚੇ ਨੂੰ ਲੈ ਜਾਣੀ ਸੂਈ, ਆ ਦੇਖੋ ਤੁਸੀਂ। ਤੇ ਹੁਣ ਅਸੀਂ ਇੱਥੇ ਫੇਰ ਕੱਢ ਲੈਣੀ ਆ ਇੱਥੋਂ। ਤੁਸੀਂ ਦੇਖ ਸਕਦੇ ਹੋ ਜੀ, ਪੱਥਰ ਟਾਂਕਾ ਜਿਹੜਾ ਆ ਕਿੰਨਾ ਪਿਆਰਾ ਸਾਡਾ ਬਣ ਕੇ ਤੇ ਤਿਆਰ ਹੋਇਆ ਆ। ਇੱਦਾਂ ਹੀ ਇਹਨੂੰ ਕੰਪਲੀਟ ਕਰ ਦੇਣਾ ਇੱਥੋਂ, ਤੇ ਬਹੁਤ ਵਧੀਆ ਡਿਜ਼ਾਈਨ ਬਣਦਾ। ਤੇ ਬੈਕ ਸਾਈਡ ਵੀ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵਧੀਆ ਆ। ਇੱਧਰ ਵੀ ਬਹੁਤਾ ਖਲਾਰਾ ਨਹੀਂ ਪੈਂਦਾ ਤੇ ਨਾ ਹੀ ਇੱਧਰ। ਦੋਨਾਂ ਸਾਈਡਾਂ ਤੇ ਸਫਾਈ ਹੋਣੀ ਚਾਹੀਦੀ ਆ, ਫਿਰ ਜਾ ਕੇ ਜਿਹੜੀ ਸਾਡੀ ਮਤਲਬ ਨੀਡਲ ਵਰਕ ਆ ਕੰਪਲੀਟ ਹੁੰਦਾ ਹੈ। ਤੇ ਇਹ ਐਂਕਰ ਥ੍ਰੈਡ ਦੇ ਨਾਲ ਹੀ ਕਰਾਂਗੇ ਤੇ ਬਹੁਤ ਹੀ ਪਿਆਰਾ ਬਣਦਾ ਹੈ ਡਿਜ਼ਾਈਨ ਜੀ। ਤੇ ਇਦਾਂ ਹੀ ਅਸੀਂ ਜਿੱਦਾਂ ਇਹ ਕੰਪਲੀਟ ਕੀਤੀਆਂ ਨੇ, ਇਦਾਂ ਹੀ ਅਸੀਂ ਇਹਨਾਂ ਦੋਨਾਂ ਨੂੰ ਕਰਕੇ ਤੇ ਆਪਣਾ ਜਿਹੜਾ ਸੂਟ ਆ ਉਹਦਾ ਬਾਰਡਰ ਇਦਾਂ ਹੀ ਲਾਈਨ ਵਾਈਜ਼ ਸਾਰਾ ਕੱਢ ਸਕਦੇ ਆ ਇਹਦੇ ਨਾਲ। ਤੇ ਜਿਹੜਾ ਮਤਲਬ ਕਮੀਜ਼ ਦਾ ਬਾਰਡਰ ਆ, ਬਾਹਾਂ, ਗਲਾ ਬਹੁਤ ਵਧੀਆ ਬਣਦਾ।
ਜਿੱਥੋਂ ਆਪਾਂ ਸੂਟ ਨੂੰ ਛਪਵਾਉਣਾ ਆ, ਉੱਥੋਂ ਤੁਸੀਂ ਜਿਹੜਾ ਮਰਜ਼ੀ ਡਿਜ਼ਾਈਨ ਛਪਵਾ ਸਕਦੇ ਹੋ। ਬਸ ਇਹ ਕੱਢਣ ਦਾ ਤਰੀਕਾ ਆਹੀ ਹੈ ਜਿਹੜਾ ਮੈਂ ਦੱਸਿਆ ਤੁਹਾਨੂੰ। ਤੁਸੀਂ ਆਪਣੇ ਘਰ ਦੇ ਵਿੱਚ ਨੀਡਲ ਵਰਕ ਜ਼ਰੂਰ ਟਰਾਈ ਕਰਿਆ ਕਰੋ ਤੇ ਤੁਹਾਨੂੰ ਸਿੱਖਣ ਦਾ ਮੌਕਾ ਮਿਲ ਰਿਹਾ ਹੈ। ਮਿਲਦੇ ਕੋਈ ਹੋਰ ਨੀਡਲ ਵਰਕ ਦੇ ਨਾਲ ਮਿਲਦੇ। Thank you ਜੀ।